ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਮੇਨ ਚਾਚੇ ਦਾ ਵਿਸਥਾਰ ਹੋਇਆ ਜੀ ਉੱਚ ਨਵੇਂ ਖਜ਼ਾਨਚੀ ਸਾਡੇ ਸਰਦਾਰ ਸੁਖਿੰਦਰ ਸਿੰਘ ਢਾਲੀਵਾਲ ਜੀ ਆਏ ਨੇ ਤੇ ਟਰਾਂਸਪੋਰਟ ਵਿੰਗ ਦੇ ਐਡਵੋਕੇਟ ਸਾਹ ਹਰਸੀਮਨ ਸਿੰਘ ਮਲਹੋਤਰਾ ਜੀ ਨੇ ਬੁੱਧੀਜੀਵੀ ਸਿਲਚ ਗੁਰਪਿਆਰ ਸਿੰਘ ਨੇ ਜੇਤੋ ਤੋਂ ਕਿਸਾਨ ਵਿੰਗ ਚ ਸਰਦਾਰ ਜਸਮੀਲ ਸਿੰਘ ਬਰਾੜ ਨੇ ਬਰਗਾੜੀ ਤੋਂ ਜੀ ਤੇ ਡਿਸਟ੍ਰਿਕਟ ਦੇ ਜਿਹੜੇ ਆਫਿਸ ਦੀ ਜ਼ਿੰਮੇਵਾਰੀ ਹੈ ਸਾਡੇ ਚੇਅਰਮੈਨ ਸਾਹਿਬ ਅਮਨਦੀਪ ਬਾਬਾ ਜੀ ਆ ਉਹਨਾਂ ਨੂੰ ਦਿੱਤੀ ਗਈ ਹੈ ਜੀ ਇੱਕ ਸਾਫ ਕਾ ਜਿਹੜੇ ਮੁਲਾਜ਼ਮ ਵਿੰਗ ਨੇ ਉਹਨਾਂ ਦੇ ਪ੍ਰਧਾਨ ਇੰਦਰਜੀਤ ਸਿੰਘ ਨਮੀ ਵਾਲਾ ਉਹਨਾਂ ਨੂੰ ਦਿੱਤੀ ਗਈ ਹੈ ਜੀ ਕੀ ਕਹਿਣਾ ਤੁਹਾਡਾ ਇਹ ਜ਼ਿੰਮੇਵਾਰੀਆਂ ਕਿਸੇ ਨੂੰ ਦੇ ਕੇ ਲਗਾਈਆਂ ਗਈਆਂ ਇਹਨਾਂ ਦੀ ਜੋ ਪਾਰਟੀ ਦੀਆਂ ਗਤੀਵਿਧੀਆਂ ਸੀ ਲੰਬੇ ਸਮੇਂ ਤੋਂ ਸੇਵਾ ਕਰ ਰਹੀ ਸੀ ਪਹਿਲਾਂ ਵੀ ਪਾਰਟੀ ਦੇ ਵਿੱਚ ਹੀ ਸੀ ਪਹਿਲਾਂ ਕਿਸੇ ਹੋਰ ਅ ਅਹੁਦਿਆਂ ਤੇ ਸੀ ਸੀ ਪਾਰਟੀ ਨੇ ਫਿਰ ਜਿਵੇਂ ਠੀਕ ਲੱਗਿਆ ਉਹਨਾਂ ਨੇ ਇਹਨਾਂ ਦੀਆਂ ਜ਼ਿੰਮੇਵਾਰੀ ਬਦਲ ਕੇ ਉਨੇ ਇਸ ਪਾਸੇ ਲਾਇਆ ਜੀ ਜਿਵੇਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਇੱਕ ਸਪਾਈ ਦੀ ਤਰ੍ਹਾਂ ਕੰਮ ਕਰਦੇ ਨੇ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗ ਜਾਂਦੀ ਹੈ ਉਹ ਤੰਦੇ ਹੀ ਨਾਲ ਲਪਾਉਂਦੇ ਨੇ ਤੇ ਹੁਣ ਵੀ ਅਸੀਂ ਇਹਨਾਂ ਨੂੰ ਇਹੀ ਕਾਮਨਾ ਕਰਦੇ ਵੈਗਰੂ ਅੱਗੇ ਵੀ ਆਪਦੀ ਤੰਦੇ ਹੀ ਨਾਲ ਇਹ ਜਿਹੜੀ ਜ਼ਿੰਮੇਵਾਰੀ ਆ ਮਿਲੀ ਹੈ ਉਹ ਕਿ ਨਿਭਾਉਣ ਤੇ ਪੰਜਾਬ ਔਰੰਗਲੇ ਪੰਜਾਬ ਵਾਲਾ ਸੋਹਣੇ ਪੰਜਾਬ ਦੇ ਕੋ ਇੱਕ ਲਈ ਜਿਹੜੇ ਆ ਉਹ ਕੰਮ ਕਰਨ ਪਹਿਲਾਂ ਵੀ ਕਰਦੇ ਆਏ ਨੇ ਅੱਗੇ ਵੀ ਜਿਹੜਾ ਵੱਲ ਚੜਕੇ ਤੇ ਤੰਦੇ ਹੀ ਨਾਲ ਕੰਮ ਕਰਾਂਗੇ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਲੋਕ ਸਭਾ ਚੋਣਾਂ ਉਹਨਾਂ 'ਚ ਵੀ ਅਸੀਂ ਵਧੀਆ ਜਿਹੜਾ ਪ੍ਰਦਰਸ਼ਨ ਆਪਦਾ ਉਹ ਕਰ ਸਕੀ ਆ ਅੱਜ ਜੀ ਇੱਥੇ ਮਤਲਬ ਜਿੰਨੇ ਵੀ ਸਾਡੇ ਨਵਜੁਕਤ ਅਹੁਦੇਦਾਰ ਸਹਿਬਾਂ ਨਾਲ ਉਹਨਾਂ ਨਾਲ ਮੀਟਿੰਗ ਕੀਤੀ ਹੈ ਨਾਲੇ ਉਹਨਾਂ ਨੂੰ ਸੁਭਕ ਸ਼ੁਭ ਸ਼ਾਮਾਂ ਉਹਨਾਂ ਨਾਲ ਅਸੀਂ ਮਤਲਬ ਉਹਨਾਂ ਨੂੰ ਭੇਟ ਕੀਤੀਆਂ ਤੇ ਨਾਲ ਹੀ ਜੋ-ਜੋ ਜ਼ਿੰਮੇਵਾਰੀ ਜਿਹਨੂੰ ਜਿੰਨੂੰ ਵੀ ਮਿਲੀ ਉਹਦੇ ਸੰਬੰਧੀ ਉਹਨਾਂ ਨਾਲ ਡਿਸਕਸ਼ਨ ਕੀਤੀ ਹੈ ਜੋ ਪਾਰਟੀ ਦਾ ਹੁਕਮ ਸੀ ਉਹਨਾਂ ਤੱਕ ਪਹੁੰਚਾਇਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਸਾਰੇ ਜਿੰਨੇ ਨਵਜੁਕਤ ਅਹੁਦੇਦਾਰ ਨੇ ਉਹਨਾਂ ਨੂੰ ਬਹੁਤ-ਬਹੁਤ ਵਧਾਈ ਅਤੇ ਕਾਮਨਾ ਕਰਦਾ ਪਾਰਟੀ ਦੀ ਮਜਬੂਤੀ ਲਈ ਪਾਰਟੀ ਦੇ ਹੱਕ ਚ ਜੋ ਵੀ ਲੋਕਾਂ ਦੇ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਉਸ ਦਿਲ ਰਹਿਣਗੇ ਸੋ ਸਰਕਾਰ ਨੂੰ ਵਧੀਆ ਤਰੀਕੇ ਨਾਲ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਤੱਕ ਪਹੁੰਚਾਉਣਗੇ ਸੋ ਸਾਰੇ ਹੀ ਲੋਕਾਂ ਨੂੰ ਬੇਨਤੀ ਕਰਦਾ ਜਿੰਨੇ ਵੀ ਸਾਡੇ ਨਵੇਂ ਅਹੁਦੇਦਾਰ ਆ ਸੋ ਕਿਸੇ ਨੂੰ ਕੋਈ ਉਹਨਾਂ ਦੇ ਏਰੀਆ ਵਾਈਜ਼ ਜੋ ਜੋ ਕੰਮ ਪੈਂਦਾ ਉਹਨਾਂ ਤੱਕ ਪਹੁੰਚਦੇ ਕਰਨ ਜਾਂ ਤੋਂ ਸਾਡੇ ਦਫ਼ਤਰ ਤੱਕ ਪਹੁੰਚਣਗੇ ਸੋ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ ਮੈਂ ਇਹੀ ਵੀ ਜਦੋਂ ਕਿਤੇ ਵੀ ਚੋਣਾ ਆਉਂਦੀਆਂ ਉਹ ਚੋਣਾ ਸਮੇਂ ਜਿਹੜੀਆਂ ਅਹੁਦੇਦਾਰੀਆਂ ਮਿਲਦੀਆਂ ਕਾਰਨ ਕੀ ਨਹੀਂ ਜੀ ਅਹੁਦੇਦਾਰੀਆਂ ਚੇਂਜ ਹੋਵੇ ਕੋ ਵਰਕਰ ਦੀ ਗਿਣਤੀ ਬਹੁਤ ਹੈ ਜਿਵੇਂ ਜਿਵੇਂ ਜੋ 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 ਕੰਮ ਕਰਦਾ ਪਰਫਾਰਮੈਂਸ ਦੇ ਆਧਾਰ ਤੇ ਚੇਂजेस ਹੁੰਦੀਆਂ ਰਹਿੰਦੀਆਂ ਸਾਨੂੰ ਵੀ ਕਿਤੇ ਬਦਲ ਦਿੰਦੇ ਕਿਤੇ ਕਿਵੇਂ ਅਸੀਂ ਕਿਤੇ ਗਿਲਾ ਨਹੀਂ ਕਰਦੇ ਜੋ ਜੋ ਜਿੰਨੀ ਸਾਡੀ ਕਪੈਸਿਟੀ ਹੁੰਦੀ ਹੈ ਉਸ ਹਿਸਾਬ ਨਾਲ ਸਾਨੂੰ ਅਹੁਦਾ ਦੇ ਦਿੰਦੀ ਪਾਰਟੀ ਉੱਚ ਕੋਈ ਉਹ ਨਹੀਂਗਾ ਹੈਗਾ ਕਿ ਇਲੈਕਸ਼ਨ ਨੂੰ ਦੇਖਦੇ ਹਰੇਕ 6 ਮਹੀਨੇ ਬਾਅਦ ਸਾਲ ਬਾਅਦ ਰਿਵਿਊ ਹੁੰਦਾ ਸਾਡੇ ਚੱਲੀ ਜਾਂਦਾ ਰਹਿੰਦਾ ਇਹ ਤਾਂ ਲੋਕ ਸਭਾ ਤੇ ਉਹਨਾਂ ਦੇ ਵਿੱਚ ਕਿਸ ਤਰੀਕੇ ਦਾ ਰੋਲ ਹੋਊਗਾ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿੱਤਾਂਗੇ 100% ਸਾਡੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਣੀਆਂ ਲੋਕ ਖੁਸ਼ ਨੇ ਲੋਕਾਂ ਨੇ ਵੇਖੋ ਜੀ ਸਾਲ ਸਾਲ ਹੋ ਗਿਆ ਲੋਕ ਮੈਨੂੰ ਮਿਲਦੇ ਨੇ ਪਿੰਡਾਂ 'ਚ ਮੈਂ ਜਾਂਦਾ ਕਹਿੰਦੇ ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ ਜੋ ਪਹਿਲਾਂ ਬਿਜਲੀ ਦੇ ਬਿੱਲਾਂ ਤੋਂ ਹੀ ਲੋਕ ਪਰੇਸ਼ਾਨ ਰਹਿੰਦੇ ਸੀ ਮੈਨੂੰ 6 ਮਹੀਨੇ ਹੋ ਗਏ ਆਫਿਸ ਦੇ ਵਿੱਚ ਮੈਨੂੰ ਲੱਗਦਾ 6 ਕੁ ਮਹੀਨਿਆਂ ਤੋਂ ਕਦੇ ਕੋਈ ਬਿਜਲੀ ਦੇ ਰਿਲੇਟਡ ਕੰਮ ਨਹੀਂ ਆਇਆ ਇਲੈਕਟ੍ਰਿਸਿਟੀ ਦੇ ਰਿਲੇਟਡ ਕਿਉਂਕਿ ਉਹਦੇ ਲਈ ਲੋਕਾਂ ਨੂੰ ਆਸਾਨ ਕਰਤਾ ਲੋਕਾਂ ਨੂੰ ਸੌਖੇ ਕਰਤਾ ਮਾਂ ਸਰਕਾਰ ਨੇ ਸੋ ਅੱਗੇ ਵੀ ਜੋ ਹੋਰ ਆਣ ਆਟਾ ਦਾਲ ਸਕੀਮ ਦੇ ਵਿੱਚ ਜੋ ਵੀ ਪਿਛਲੀਆਂ ਵੇਖੋ ਜੇ ਰਿਕਾਰਡ ਦੇ ਵਿੱਚ ਜੋ ਧਾਂਦਲੀਆਂ ਸੀ ਜਾਂ ਕੋਸ਼ੀਆਂ ਉਹਦੇ ਨਾਲ ਨਿਜੇਠਣ ਲਈ ਕੰਮ ਕੀਤਾ ਸੀ ਪਰ ਉਹ 'ਚ ਵੀ ਕੁਤੇ ਰਹਿ ਗਈਆਂ ਕੋਤਾਈਆਂ ਰਹਿ ਗਈਆਂ ਸਾਥੋਂ ਪਰ ਅਸੀਂ ਇੱਕ ਵਾਰੀ ਸਾਰੇ ਚਲਵਾ ਦਿੱਤੇ ਨੇ ਉਹਦੇ ਵਿੱਚ ਵੀ ਵੈਰੀਫਾਈ ਜੋ ਕਰਨਾ ਪਿਆ ਕਰਾਂਗੇ ਪਰ ਇੱਕ ਵਾਰ ਸਾਰਿਆਂ ਦੇ ਕਾਰਡ ਚੱਲਣਗੇ ਹਰੇਕ ਦੇ ਘਰ-ਘਰ ਰਾਸ਼ਨ ਦੀ ਸਕੀਮ ਜੋ ਮਾਨ ਸਾਹਿਬ ਨੇ ਲਾਗੂ ਕੀਤੀ ਹੈ ਉਹ ਛੇਤੀ ਅਸੀਂ ਉਹਨੂੰ ਚਲਾ ਰਹੇ ਹਾਂ ਤਾਂ ਹਰੇਕ ਬੰਦੇ ਨੂੰ ਰਾਸ਼ਨ ਮਿਲੇਗਾ ਕੋਈ ਇੱਥੇ ਭੁੱਖਾ ਨਹੀਂ ਸੌਂਗਾ ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਸਾਡੇ ਐਮਐਲਏ ਸਾਹਿਬ ਸੋ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਇਹਨਾਂ ਨਾਲ ਵਾਅਦਾ ਕਰਦਾ ਵੀ ਇਹ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਬਾਕੀ ਅਸੀਂ ਪਾਰਟੀ ਦੇ ਛਪਾਈਆਂ ਜੀ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਾਡੀ ਡਿਊਟੀ ਲਾ ਦਿੰਦੇ ਆ ਅੱਜ ਨੂੰ ਪਾਉਣਗੇ ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਬਹੁਤ-ਬਹੁਤ ਧੰਨਵਾਦ ਕਰੂੰਗਾ ਜਿਹਦੇ ਵਿੱਚ ਅਰਵਿੰਦ ਕੇਸੀਪਾਲ ਜੀ, ਸੀਐਮ ਭਗਵੰਤ ਮਾਨ ਸਾਹਿਬ ਤੇ ਸਾਡੇ ਤਿੰਨੋਂ ਐਮਏਰਜ਼ ਖਾਸ ਤੌਰ ਤੇ ਸਾਡੇ ਐਮਐਲਏ ਸਾਹਿਬ ਮੋਲਕ ਸਿੰਘ ਜੀ ਜੇਤੋ ਤੇ ਕੁਲਤਾਰ ਸਿੰਘ ਜੀ ਸੰਧਵਾ ਤੇ ਆਪਣੇ ਐਮਐਲ ਗੁਰਦੇਵਤ ਸਿੰਘ ਸੇਖੋਂ ਜੀ ਉਸ ਤੋਂ ਬਾਅਦ ਸੁਖਜੀਤ ਸਿੰਘ ਜੀ ਢਿਲਮਾ ਚੇਅਰਮੈਨ ਜਿਹੜੇ ਹੈਗੇ ਆਪਣੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸਾਨੂੰ ਇਹ ਜਿੰਮੇਵਾਰੀ ਦਿੱਤੀ ਹੈ ਪਹਿਲਾਂ ਵੀ ਅਸੀਂ ਜ਼ਿੰਮੇਵਾਰੀਆਂ ਤੇ ਕੰਮ ਕਰਦੇ ਰਹੇ ਆ ਤੇ ਹੁਣ ਵੀ ਕਰਦੇ ਰਵਾਂਗੇ ਜੀ ਜੋ ਵੀ ਪਾਰਟੀ ਸਾਡੀ ਡਿਊਟੀ ਲਾਊਗੀ ਅਸੀਂ ਉਸ ਡਿਊਟੀ ਨੂੰ ਤਾਂ ਦੇ ਹੀ ਨਾ ਨਿਭਾਵਾਂਗੇ